ਹਾਂਜੀ, ਖਬਰ ਤੁਸੀਂ ਸਾਰਿਆਂ ਨੇ ਸੁਣ ਹੀ ਲਈ ਹੋਣੀ ਆ। ਪਿੰਡ ਪੰਡੋਰੀ ਗੋਲਾ, ਤਰਨਤਾਰਨ, ਕਿਸੇ ਗਰੀਬ ਪਰਿਵਾਰ ਦੀ ਛੱਤ ਡਿੱਗਣ ਕਰਕੇ ਪੰਜ ਜਿਹੜੇ ਜੀਅ ਆ ਘਰ ਦੇ, ਉਹ ਮਾਰੇ ਗਏ। ਤੇ ਚਲੋ, ਬੜੀ ਕਹਿ ਲਓ ਵੀ ਵਧਾਈ ਵਾਲੀ ਗੱਲ ਆ ਉਹਨਾਂ ਲਈ ਜਿਹੜੇ ਪੰਡੋਰੀ ਗੋਲੇ ਦੇ ਵਸਨੀਕ ਆ, ਖਾਸ ਕਰ ਉਹ ਬੰਦੇ ਜਿਹੜੇ ਵੱਡੇ ਵੱਡੇ ਪ੍ਰੋਗਰਾਮ ਕਰਾਉਂਦੇ ਆ, ਵੱਡੇ ਵੱਡੇ ਲੰਗਰ ਲਾਉਂਦੇ ਆ। ਤੇ ਕੋਈ ਚੱਕਰ ਨਹੀਂ, ਇਹਨਾਂ ਚੀਜ਼ਾਂ 'ਤੇ ਧਿਆਨ ਦਿਓ ਤੁਸੀਂ ਮੇਰੇ ਵੀਰ, ਜਿਹੜੇ ਕਰ ਸਕਦੇ ਹੈ ਨਾ। ਜਿਹੜੇ ਤੇ ਚਲੋ ਆਪਦੀ ਜ਼ਿੰਦਗੀ ਨਾਲ ਘੁਲਣ ਡਏ ਬੰਦੇ, ਉਹਨਾਂ 'ਤੇ ਉਨਾ ਕੁ ਖਾਣਾ, ਉਨਾ ਕੁ ਕਮਾਉਣਾ, ਜਿੱਦਾਂ ਇਹ ਪਰਿਵਾਰ ਸੀਗਾ। ਪਰ ਜਿਹੜੇ ਬੰਦੇ ਮਹਿੰਗੇ ਮਹਿੰਗੇ ਗੁਰੂ ਘਰਾਂ ਜਾ ਕੇ ਰੁਮਾਲੇ ਚੜ੍ਹਾਉਂਦੇ ਆ, ਮਹਿੰਗੇ ਮਹਿੰਗੇ ਸਮਾਗਮ ਕਰਾਉਂਦੇ ਆ, ਮਹਿੰਗੇ ਮਹਿੰਗੇ ਲੰਗਰ ਲਾਉਂਦੇ ਆ, ਮੇਰੇ ਵੀਰ ਇੱਕ ਵਾਰੀ ਸੋਚਿਓ ਜ਼ਰੂਰ ਵੀ ਇੱਦਾਂ ਰੱਬ ਖੁਸ਼ ਹੋ ਜੂ? ਆਹ ਚੀਜ਼ਾਂ ਦੇਖ ਕੇ ਤੁਹਾਡੀਆਂ ਇੱਦਾਂ ਰੱਬ ਮਿਲ ਜੂ? ਤੇ ਸ਼ਾਬਾਸ਼ ਏ ਉਸ ਪਿੰਡ ਦੇ ਜਿਨ੍ਹਾਂ ਨੇ ਇੰਨਾ ਜ਼ੋਰ ਲਾਇਆ ਹੈ ਨਾ ਵੀ ਲੰਗਰਾਂ ਲਈ, ਸਮਾਗਮਾਂ ਲਈ ਆਪਦੇ ਪਿੰਡ ਦਾ ਨਾਂ ਉੱਚਾ ਕੀਤਾ। ਤੇ ਆਹ ਵੀ ਗੱਲ ਨਾਂ ਉੱਚਾ ਕਰਨ ਵਾਲੀ ਆ। ਵੀਡੀਓ ਸ਼ਾਇਦ ਮੈਂ ਦੇਖੀ ਆ, ਮੈਨੂੰ ਹੁਣ ਇਹ ਨਹੀਂ ਪਤਾ ਵੀ 1 ਤਰੀਕ ਦੀ ਹੈ ਜਾਂ ਪਿਛਲੀ ਫਰਵਰੀ 28 ਦੀ ਆ, ਪਰ ਆਹ ਇੱਕ ਦੋ ਦਿਨਾਂ ਦੇ ਵਿੱਚ ਹੀ ਚੀਜ਼ ਹੋਈ ਆ। ਇੱਕ ਪਰਿਵਾਰ ਦੇ ਪੰਜ ਜੀਅ ਤੇ ਛੱਤ ਡਿੱਗਣ ਕਰਕੇ ਮੌਤ ਹੋਣੀ। ਹੈਰਾਨੀ ਜਿਹੀ ਨਹੀਂ ਹੁੰਦੀ ਯਾਰ ਤੁਹਾਨੂੰ ਵੇਖ ਕੇ? ਮਤਲਬ ਤੁਹਾਡੇ ਲੂੰ ਕੰਡੇ ਨਹੀਂ ਖੜ੍ਹੇ ਹੁੰਦੇ? ਜਿਹੜੇ ਬੰਦੇ ਉੱਥੇ ਆਂਢ ਗੁਆਂਢ 'ਚ ਜਿਹੜੇ ਚੰਗੇ ਘਰਾਂ ਵਾਲੇ ਹੋਣਗੇ, ਚੰਗੀਆਂ ਪੈਲੀਆਂ ਵਾਲੇ ਹੋਣਗੇ, ਕਿੱਡੀ ਕੁ ਗੱਲ ਇੱਕ ਕਮਰਾ ਪਾਉਣ 'ਤੇ? ਮੇਰੇ ਹਿਸਾਬ ਨਾਲ ਤੇ ਜੇ ਵੇਖਿਆ ਜਾਵੇ ਵੀ ਬਾਲੇ ਪਾ ਕੇ, ਗਾਡਰ ਪਾ ਕੇ ਪੱਕਾ ਕਮਰਾ ਜੇ ਬਣਾਈਏ, ਲੱਖ ਰੁਪਈਆ ਲੱਗ ਜੂ, ਇੱਦੂ ਵੱਧ ਤਾਂ ਨਹੀਂ। ਤੇ ਬਾਕੀ ਚਲੋ, ਸਮਾਗਮ 'ਤੇ ਜਾਂ ਲੰਗਰ 'ਤੇ 4-5 ਲੱਖ ਲੱਗ ਜੇ, ਉਹ ਜ਼ਰੂਰੀ ਆ। ਇਹ ਤਾਂ ਛੋਟੀਆਂ ਚੀਜ਼ਾਂ, ਕਿਸੇ ਦੀ ਜਾਨ ਦੀ ਕੀਮਤ ਨਹੀਂ ਮਾਇਨੇ ਰੱਖਦੀ। ਵਧੀਆ ਗੱਲ ਆ, ਸੋਹਣੀ ਗੱਲ ਆ। ਚਲੋ ਆਪਾਂ ਸਾਰੇ ਤਾਂ ਕਹਿ ਨਹੀਂ ਸਕਦੇ, ਸਾਰੇ ਪਾਸੇ ਦਾ ਤਾਂ ਆਪਾਂ ਕਹਿ ਨਹੀਂ ਸਕਦੇ, ਦੁਨੀਆ 'ਤੇ ਤਾਂ ਬੜਾ ਕੁਛ ਚੱਲੀ ਜਾਂਦਾ, ਪਰ ਕਮ ਸੇ ਕਮ ਸਾਰੇ ਮੇਰੇ ਵੀਰ ਆਪਦੇ ਪਿੰਡ ਦੇ ਤੌਰ 'ਤੇ, ਆਪਦੇ ਜ਼ਿਲ੍ਹੇ ਦੇ ਤੌਰ 'ਤੇ ਯਾਰ ਇੰਨਾ ਕੁ ਤਾਂ ਕਰਿਆ ਕਰੋ, ਮਾੜਾ ਮੋਟਾ ਦੇਖੋ ਯਾਰ। ਜੇ ਰੱਬ ਨਾ ਕਰੇ ਉਹ ਪਰਿਵਾਰ ਤੁਹਾਡਾ ਪਰਿਵਾਰ ਹੁੰਦਾ, ਫਿਰ ਕੀ ਬੀਤਦੀ ਤੁਹਾਡੇ 'ਤੇ? ਸੋਚੋ ਮਾੜਾ ਜਿਹਾ, ਸ਼ਰਮ ਕਰੋ।